ਕੁਟੀਆ ਸੰਤ ਬਾਬਾ ਫੂਲ ਨਾਥ ਜੀ, ਸੰਤ ਬਾਬਾ ਬ੍ਰਹਮਨਾਥ ਜੀ, ਸੰਤ ਰਿਖੀ ਰਾਮ ਜੀ ਵਿਖੇ ਮਨਾਇਆ ਗਿਆ ਸਲਾਨਾ ਜੋੜ ਮੇਲਾ ਸ਼ਰਧਾ ਸਹਿਤ। ਮੁੱਖ ਸੰਚਾਲਕ ਆਵਾਜ਼ੇ ਕੌਮ ਸੰਤ ਕ੍ਰਿਸ਼ਨ ਨਾਥ ਜੀ ਨੇ ਦਿੱਤਾ ਗੋਲਡ ਮੈਡਲ ਸਰਪੰਚ ਸਮਿਤਰੀ ਦੇਵੀ ਜੀ ਨੂੰ। ਸਤਿਗੁਰੂ ਰਵਿਦਾਸ ਪਬਲਿਕ ਸਕੂਲ ਦੇ ਬੱਚਿਆਂ ਵੱਲੋਂ ਭਾਰੀ ਮੱਲਾਂ ਮਾਰਨ ਤੇ ਹੌਸਲਾ ਅਫਜ਼ਾਈ ਕਰਦੇ ਹੋਏ ਦਿੱਤੇ ਸਨਮਾਨ ਚਿੰਨ੍ਹ। ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਗ੍ਰੰਥੀ ਭਾਈ ਸਾਹਿਬ ਭਾਈ ਮੰਗਤਰਾਮ ਮੈਮੀ ਜੀ ਨੇ ਕੀਤਾ ਨਿਹਾਲ ਕੀਰਤਨ ਨਾਲ। ਬਠਿੰਡਾ ਵਿੱਚ ਕਰਵਾਏ ਜਾ ਰਹੇ ਵਿਸ਼ਾਲ ਧਾਰਮਿਕ ਸਮਾਗਮ ਦਾ ਕੀਤਾ ਰਿਲੀਜ਼ ਕੈਲੰਡਰ। ਇੰਟਰਨੈਸ਼ਨਲ ਪੰਜਾਬੀ ਗਾਇਕਾ ਪ੍ਰੇਮਲਤਾ ਨੇ ਕੀਤਾ ਮੰਤਰ ਮੁਗਧ ਸ਼ਰਧਾਲੂ ਸੰਗਤਾਂ ਨੂੰ ਇੱਕ ਤੋਂ ਬਾਅਦ ਇੱਕ ਧਾਰਮਿਕ ਗੀਤ ਸੁਣਾ ਕੇ। ਸਾਬਕਾ ਸਰਪੰਚ ਤਰਸੇਮ ਲਾਲ ਪਵਾਰ ਅਤੇ ਉਹਨਾਂ ਦੀ ਟੀਮ ਨੇ ਕੀਤਾ ਸਨਮਾਨਿਤ ਸੰਤ ਕ੍ਰਿਸ਼ਨ ਨਾਥ ਜੀ ਨੂੰ। ਆਹ ਜੋ ਲਾਈਵ ਤਸਵੀਰਾਂ ਤੁਸੀਂ ਤਹਿਲਕਾ ਪੰਜਾਬ ਦੇ ਇਸ ਵੈਬ ਟੀਵੀ ਨਿਊਜ਼ ਚੈਨਲ ਤੇ ਦੇਖ ਰਹੇ ਹੋ, ਇਹ ਸਭ ਸਾਨੂੰ ਫੋਟੋਗ੍ਰਾਫਰ ਗੌਰਵ ਕੁਮਾਰ ਅਰੋੜਾ ਦੇ ਮਾਧਿਅਮ ਰਾਹੀਂ ਪ੍ਰਾਪਤ ਹੋਈਆਂ ਹਨ, ਜੋ ਕਿ ਪਿੰਡ ਜੈਤੇਵਾਲੀ ਵਿੱਚ ਸਥਿਤ ਕੁਟੀਆ ਸੰਤ ਬਾਬਾ ਫੂਲ ਨਾਥ ਜੀ, ਸੰਤ ਬਾਬਾ ਬ੍ਰਹਮਨਾਥ ਜੀ ਅਤੇ ਸੰਤ ਰਿਖੀ ਰਾਮ ਜੀ ਦੀਆਂ ਹਨ, ਜਿੱਥੇ ਅੱਜ ਸਾਲਾਨਾ ਜੋੜ ਮੇਲਾ ਸਮੂਹ ਗ੍ਰਾਮ ਪੰਚਾਇਤ ਅਤੇ ਸਮੂਹ ਦੇਸ਼ ਵਿਦੇਸ਼ ਦੀਆਂ ਸ਼ਰਧਾਲੂ ਸੰਗਤਾਂ ਦੇ ਸਹਿਯੋਗ ਨਾਲ ਮੁੱਖ ਸੰਚਾਲਕ ਆਵਾਜ਼ੇ ਕੌਮ ਸੰਤ ਕ੍ਰਿਸ਼ਨ ਨਾਥ ਜੀ ਚਹੇੜੂ ਵਾਲਿਆਂ ਦੀ ਅਗਵਾਈ ਹੇਠ ਬਹੁਤ ਹੀ ਸ਼ਰਧਾ ਸਹਿਤ ਕਰਵਾਇਆ ਗਿਆ। ਇਸ ਜੋੜ ਮੇਲੇ ਵਿੱਚ ਅੰਮ੍ਰਿਤ ਬਾਣੀ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਭੋਗ ਪਾਉਣ ਤੋਂ ਬਾਅਦ ਸਜਾਏ ਗਏ ਵਿਸ਼ਾਲ ਧਾਰਮਿਕ ਦੀਵਾਨ ਦਾ ਆਗਾਜ਼ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਗ੍ਰੰਥੀ ਭਾਈ ਸਾਹਿਬ ਭਾਈ ਮੰਗਤਰਾਮ ਮੈਮੀ ਜੀ ਨੇ ਆਪਣੀ ਰਸ ਭਿੰਨੀ ਆਵਾਜ਼ ਨਾਲ ਕੀਰਤਨ ਕਰਕੇ ਕੀਤਾ।
ਸਤਨਾਮ, ਸਤਨਾਮ ਜੀ।
ਸਾਹਿਬ ਕਮਾਲ ਜਗਤ ਗੁਰੂ, ਗੁਰੂਆਂ ਦੇ ਗੁਰੂ, ਪਰਿਪੂਰਨ ਪਰਮਾਤਮਾ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਅੰਮ੍ਰਿਤਮਈ ਬਾਣੀ ਦੀ ਗੋਦ ਵਿੱਚ ਬਿਰਾਜਮਾਨ ਗੱਜ ਵੱਜ ਆਖੀਏ ਜੀ, ਜੈ ਗੁਰਦੇਵ, ਜੈ ਗੁਰਦੇਵ, ਜੈ ਗੁਰਦੇਵ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇਲਾਹੀ ਬਾਣੀ ਦਾ ਫਰਮਾਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਤੇ ਮੇਰਾ ਮਨ ਤਨ ਸੀਤਲ ਹੋਏ। ਐਸੀ ਲਾਗ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆਂ ਮੇਰਾ ਮਾਥੇ ਛਤਰ ਧਰੈ। ਜਾ ਕੀ ਛੋਤ ਜਗਤ ਕੋ ਲਾਗੈ, ਤਾ ਪਰ ਤੂੰ ਹੀ ਕਰੈ ਨੀਚ ਹੈ ਊਚ, ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਲਾਗੈ। ਨਾਮ ਦੇਵ ਕਬੀਰ ਦੇ ਪਾਵਨ ਪਵਿੱਤਰ ਚਰਨ ਕਮਲਾਂ ਤੋਂ ਵਰਸਾਇਆ ਨਗਰ ਨਗਰ ਜੇਤੇ ਵਾਲੀ ਗੁਰ ਚਰਨਾਂ ਵਿੱਚ ਵਸਾਇਆ ਇਹ ਪਾਵਨ ਪਵਿੱਤਰ ਦਰਬਾਰ ਧੰਨ ਧੰਨ ਸੰਤ ਬਾਬਾ ਫੂਲ ਨਾਥ ਜੀ ਮਹਾਰਾਜ।
ਇਸ ਤੋਂ ਬਾਅਦ ਡੇਰਾ ਚਹੇੜੂ ਦੀਆਂ ਸੇਵਾਦਾਰ ਬੀਬੀਆਂ ਨੇ ਗੁਰਬਾਣੀ ਦੇ ਸ਼ਬਦ ਪੜ੍ਹ ਕੇ ਆਪਣੀਆਂ ਹਾਜ਼ਰੀਆਂ ਲਗਵਾਈਆਂ।
ਜੋ ਬੋਲੇ ਸੋ ਨਿਰਭੈ ਸੰਤ ਬਾਬਾ ਫੂਲਨਾਥ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸੰਤ ਬਾਬਾ ਫੂਲਨਾਥ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਰਬੇ ਭਗਵਾਨ ਮਹਾਰਾਜ ਕੀ ਜੈ। ਜੈ ਗੁਰਦੇਵ ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਤ। ਚੰਦਨ ਬਣ ਜਾਂਦੇ ਨੇ ਰਹਿੰਦੇ ਜੋ ਨਾਲ ਚੰਦਨ ਦੇ, ਚੰਦਨ ਬਣ ਜਾਂਦੇ ਨੇ, ਰਹਿੰਦੇ ਜੋ ਨਾਲ ਚੱਲਣਗੇ। ਚੰਦਨ ਬਣ ਜਾਂਦੇ ਨੇ, ਰਹਿੰਦੇ ਜੋ ਨਾਲ ਚੱਲਣਗੇ। ਚੰਦਨ ਬਣ ਜਾਂਦੇ ਨੇ, ਰਹਿੰਦੇ ਜੋ ਨਾਲ ਚੱਲਣਗੇ।
ਅਤੇ ਫਿਰ ਇੰਟਰਨੈਸ਼ਨਲ ਪੰਜਾਬੀ ਗਾਇਕਾ ਪ੍ਰੇਮਲਤਾ ਨੇ ਆਪਣੇ ਇੱਕ ਤੋਂ ਬਾਅਦ ਇੱਕ ਧਾਰਮਿਕ ਗੀਤ ਸੁਣਾ ਕੇ ਸ਼ਰਧਾਲੂ ਸੰਗਤਾਂ ਨੂੰ ਗੁਰੂ ਘਰ ਨਾਲ ਜੋੜੀ ਰੱਖਿਆ।
ਜਾ ਕੀ ਜੋਤ ਜਗਤ ਕੋ ਲਾਗੇ, ਤਾ ਪਰ ਤੂੰ ਹੀ ਟਰੈ। ਜਾ ਕੀ ਜੋਤ ਜਗਤ ਕੋ ਲਾਗੇ, ਤਾ ਪਰ ਤੂੰ ਹੀ ਟਰੈ। ਐਸੀ ਨਾ ਤੁਝ ਬਿਨ ਕੌਣ ਕਰੇ, ਐਸੀ ਨਾ ਤੁਝ ਬਿਨ ਕੌਣ ਕਰੇ। ਨੀਚੇ ਊਚੇ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਨੀਚੇ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ। ਨੀਚੇ ਊਚੇ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਐਸੀ ਨਾ ਤੁਝ ਬਿਨ ਕੌਣ ਕਰੇ, ਐਸੀ ਨਾ ਤੁਝ ਬਿਨ ਕੌਣ ਕਰੇ। ਸੋ ਸਾਡੇ ਬੜੇ ਸਤਿਕਾਰਯੋਗ ਅਸ਼ੋਕ ਸੰਧੂ ਜੀ ਬਹੁਤ ਸਾਰਾ ਮਾਣ ਸਤਿਕਾਰ ਕਰਦੇ ਨੇ। ਸਤਿਗੁਰੂ ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ। ਨਾਮ ਦੇਵ ਕਬੀਰ ਤਿਲੋਚਨ ਸਦਨਾ ਸੈਨ ਤਰੇ। ਨਾਮ ਦੇਵ ਕਬੀਰ ਤਿਲੋਚਨ ਸਦਨਾ ਸੈਨ ਤਰੇ, ਸਦਨਾ ਸੈਨ ਤਰੇ, ਸਦਨਾ ਸੈਨ ਤਰੇ। ਨਾਮ ਦੇਵ ਕਬੀਰ ਤਿਲੋਚਨ ਸਦਨਾ ਸੈਨ ਤਰੇ। ਐਸੀ ਲਾਜ ਤੁਝ ਬਿਨ ਕੌਣ ਕਰੇ, ਐਸੀ ਲਾਜ ਤੁਝ ਬਿਨ ਕੌਣ ਕਰੇ। ਸੋ ਬਹੁਤ ਬਹੁਤ ਧੰਨਵਾਦ ਕਰਦੇ ਭਾਈ ਜੀ, ਬਹੁਤ ਸੋਹਣਾ ਮਾਣ ਸਤਿਕਾਰ ਦੇ ਰਹੇ ਹੋ। ਚੜ੍ਹਦੀ ਕਲਾ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰਿ ਜੀਉ ਤੇ ਸਭੈ ਸਰੈ। ਕਹਿ ਰਵਿਦਾਸ ਸੁਨੋ ਰੇ ਸੰਤੋ, ਕਹਿ ਰਵਿਦਾਸ ਸੁਨੋ ਰੇ ਸੰਤੋ, ਕਹਿ ਰਵਿਦਾਸ ਸੁਨੋ ਰੇ ਸੰਤੋ, ਹਰਿ ਜੀਉ ਤੇ ਸਭੈ ਸਰੈ, ਹਰਿ ਜੀਉ ਤੇ ਸਭੈ ਸਰੈ, ਹਰਿ ਜੀਉ ਤੇ ਸਭੈ ਸਰੈ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰਿ ਜੀਉ ਤੇ ਸਭੈ ਸਰੈ। ਐਸੀ ਲਾਜ ਤੁਝ ਬਿਨ ਕੌਣ ਕਰੇ, ਐਸੀ ਲਾਜ ਤੁਝ ਬਿਨ ਕੌਣ ਕਰੇ, ਐਸੀ ਲਾਜ ਤੁਝ ਬਿਨ ਕੌਣ ਕਰੇ, ਐਸੀ ਲਾਜ ਤੁਝ ਬਿਨ ਕੌਣ ਕਰੇ। ਆ।
ਇਸ ਮੌਕੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਦਰਸਾਏ ਮਾਰਗ ਤੇ ਚੱਲਦੇ ਹੋਏ ਵਿੱਦਿਆ ਦੇ ਮੰਦਰ ਸਤਿਗੁਰੂ ਰਵਿਦਾਸ ਪਬਲਿਕ ਸਕੂਲ ਦੇ ਹੁਸ਼ਿਆਰ ਬੱਚਿਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਨਿਵਾਜ਼ਿਆ ਗਿਆ।
ਧਰਤੀ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਕਿਰਪਾ ਦੇ ਨਾਲ, ਵਿਸ਼ਵ ਰਤਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਕਿਰਪਾ ਨਾਲ, ਡੇਰੇ ਦੇ ਮਹਾਨ ਮਹਾਂਪੁਰਖਾਂ ਦੀ ਕਿਰਪਾ ਦੇ ਨਾਲ। ਜੋ ਬੋਲੇ ਸੋ ਨਿਰਭੈ। ਹਾਂਜੀ, third second position Nanya Kaur, daughter of Shri Lakhvir Singh ji, ninety-seven percent marks, baby Nanya Kaur ji. ਜੋ ਬੋਲੇ ਸੋ ਨਿਰਭੈ। ਥਰਡ ਪੋਜੀਸ਼ਨ ਬੇਬੀ ਦੀਆ ਜੱਸੀ ਜੀ, ਬੇਬੀ ਦੀਆ ਜੱਸੀ ਜੀ, ਡਾਟਰ ਆਫ ਸ਼੍ਰੀ ਸੰਦੀਪ ਕੁਮਾਰ ਜੀ। ਸੋ ਬੇਬੀ ਦੇ ਪਚਾਨਵੇਂ ਪਰਸੈਂਟ ਮਾਰਕਸ ਨੇ ਜੀ, ਬੇਬੀ ਦੀਆ ਜੀ। ਸਾਰੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜੋ ਬੋਲੇ ਸੋ ਨਿਰਭੈ। ਇਸ ਤਰ੍ਹਾਂ ਅੱਠਵੀਂ ਕਲਾਸ ਦੇ ਸਟੂਡੈਂਟਸ ਔਰ eight class first position Shamika ji, daughter of Shri Harpreet ji, ninety-seven percent marks ਜੀ। ਸੋ ਪ੍ਰਿੰਸੀਪਲ ਸਾਹਿਬਾ ਮੈਡਮ ਹਰਦੀਪ ਕੌਰ ਜੀ ਦੀ ਹੋਣਹਾਰ ਬੇਟੀ ਬੇਬੀ ਸ਼ਮਿਤਾ ਜੀ, ਬਹੁਤ ਬਹੁਤ ਮੁਬਾਰਕਾਂ ਜੀ ਬੇਬੀ ਜੀ, ਪ੍ਰਿੰਸੀਪਲ ਸਾਹਿਬਾਂ ਜੀ। ਜੋ ਬੋਲੇ ਸੋ ਨਿਰਭੈ। ਹਾਂਜੀ, ਸੈਕੰਡ ਪੋਜੀਸ਼ਨ ਨਿਧੀ ਮਹਿਮੀ ਜੀ, ਡਾਟਰ ਆਫ ਸ਼੍ਰੀ ਜੋਤੀ ਪ੍ਰਕਾਸ਼ ਜੀ, ninety-three percent marks, baby Nidhi Mehmi ਜੀ। ਜੋ ਬੋਲੇ ਸੋ ਨਿਰਭੈ। ਹਾਂਜੀ, ਥਰਡ ਪੋਜੀਸ਼ਨ ਪ੍ਰਿੰਸ ਬਸਰਾ ਜੀ, ਸਨ ਆਫ ਸ਼੍ਰੀ ਮਦਨ ਲਾਲ ਜੀ, ਬਾਨਵੇਂ ਪੁਆਇੰਟ ਦੋ ਪਰਸੈਂਟ ਮਾਰਕਸ ਜੀ। ਜੋ ਬੋਲੇ ਸੋ ਨਿਰਭੈ। ਸੋ ਸੰਗਤ ਜੀ, ਇਸ ਦੇ ਨਾਲ ਹੀ ਸਤਿਗੁਰੂ ਰਵਿਦਾਸ ਪਬਲਿਕ ਸਕੂਲ ਦਾ ਦੋ ਹਜ਼ਾਰ ਦਸ ਤੋਂ ਦੋ ਹਜ਼ਾਰ ਪੱਚੀ ਤੱਕ ਦਾ ਸਫ਼ਰ ਆਪਣੀ ਜ਼ਬਾਨੀ ਤੁਹਾਡੇ ਸਾਹਮਣੇ ਸਨਮੁਖ ਪੇਸ਼ ਕਰਨ ਜਾ ਰਹੀ ਜਾ ਰਹੀ ਹੈ ਜੀ।
ਜੈ ਭਾਰਤ।
ऐसा चाहूं राज मैं जहां मिले सबन को अन्न, छोट बड़े सब सम बसै, ਰਵਿਦਾਸ ਰਹੇ ਪ੍ਰਸੰਨ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਕਿਰਪਾ ਸਦਕਾ ਸਤਿਕਾਰਯੋਗ ਸੰਤ ਕ੍ਰਿਸ਼ਨ ਨਾਥ ਜੀ ਮਹਾਰਾਜ, ਗੱਦੀ ਨਸ਼ੀਨ ਇੱਕ ਸੌ ਅੱਠ ਡੇਰਾ ਨਾਨਕ ਨਗਰੀ G T road Chaheru, chairman Satguru Ravidas public school Jaitewali, ਆਵਾਜ਼ ਏ ਕੌਮ ਰਵਿਦਾਸੀਆ ਸਮਾਜ, ਮਾਤਾ ਸਾਵਿਤਰੀ ਬਾਈ ਫੂਲੇ ਫ੍ਰੀ ਟਿਊਸ਼ਨ ਸੈਂਟਰ ਨਾਨਕ ਨਗਰੀ ਜੀਟੀ ਰੋਡ ਚਹੇੜੂ ਜੀ ਦਾ ਕੁਟੀਆ ਇੱਕ ਸੌ ਅੱਠ ਸੰਤ ਬਾਬਾ ਫੂਲਨਾਥ ਜੀ ਮਹਾਰਾਜ, ਸੰਤ ਬਾਬਾ ਬ੍ਰਹਮਨਾਥ ਜੀ ਮਹਾਰਾਜ ਅਤੇ ਸੰਤ ਬਾਬਾ ਰਿਖੀ ਰਾਮ ਜੀ ਮਹਾਰਾਜ ਜੀ ਦੇ ਨਵੇਂ ਉਸਾਰੇ ਗਏ ਭਵਨ ਦਾ ਉਦਘਾਟਨ ਕਰਨ ਅਤੇ ਮਹਾਨ ਰੱਬੀ ਕੀਰਤਨ ਦਰਬਾਰ ਕਰਵਾਉਣ ਤੇ ਸਤਿਗੁਰੂ ਰਵਿਦਾਸ ਐਜੂਕੇਸ਼ਨ ਸੁਸਾਇਟੀ ਦੇ ਸਮੂਹ ਮੈਂਬਰਾਂ, ਸਤਿਗੁਰੂ ਰਵਿਦਾਸ ਪਬਲਿਕ ਸਕੂਲ ਜੈਤੇਵਾਲੀ ਦੇ ਸਮੂਹ ਸਟਾਫ ਅਤੇ ਪਿੰਡ ਜੈਤੇਵਾਲੀ ਦੇ ਸਮੂਹ ਪੰਚਾਇਤ ਮੈਂਬਰਾਂ ਵੱਲੋਂ ਤਹਿ ਦਿਲੋਂ ਸਵਾਗਤ ਕਰਦੇ ਹਾਂ ਜੀ।
ਇਸ ਦੇ ਨਾਲ ਹੀ ਪਿੰਡ ਜੈਤੇਵਾਲੀ ਦੀ ਸਰਪੰਚ ਸਮਿਤਰੀ ਦੇਵੀ ਵੱਲੋਂ ਡੇਰੇ ਪ੍ਰਤੀ ਵਧੀਆ ਸੇਵਾਵਾਂ ਨਿਭਾਉਣ ਅਤੇ ਇਸ ਸਾਲਾਨਾ ਜੋੜ ਮੇਲੇ ਵਿੱਚ ਵਧੀਆ ਸਹਿਯੋਗ ਦੇਣ ਕਰਕੇ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ ਗਿਆ।
ਆਪਣੀਆਂ ਵੱਡੀਆਂ, ਹਾਂਜੀ, ਸਰਪੰਚ ਸਾਹਿਬਾਂ ਦਾ ਅੱਜ ਦੇ ਮੁਬਾਰਕ ਮੌਕੇ ਤੇ ਗੋਲਡ ਮੈਡਲ ਦੇ ਨਾਲ ਸਨਮਾਨਿਤ ਕੀਤਾ ਗਿਆ ਹੈ ਜੀ। ਜੋ ਬੋਲੇ ਸੋ ਨਿਰਭੈ। ਹਾਂਜੀ, ਅੱਜ ਦੇ ਮੁਬਾਰਕ ਮੌਕੇ ਤੇ ਸਤਿਕਾਰਯੋਗ ਇਸ ਨਗਰ ਦੇ ਸਰਪੰਚ ਸਾਹਿਬ ਔਰ ਭੈਣ ਜੀ ਸੁਮਿਤਰੀ ਦੇਵੀ ਜੀ ਨੂੰ ਡੇਰਾ ਚਹੇੜੂ ਦੇ ਮਹਾਨ ਮਹਾਂਪੁਰਖਾਂ ਵੱਲੋਂ ਗੋਲਡ ਮੈਡਲ ਦੇ ਨਾਲ ਸਨਮਾਨਿਤ ਕੀਤਾ ਗਿਆ ਹੈ ਜੀ। ਸੋ।
ਇਸ ਮੌਕੇ ਸੰਤ ਕ੍ਰਿਸ਼ਨ ਨਾਥ ਜੀ ਵੱਲੋਂ ਪਿੰਡ ਜੈਤੇਵਾਲੀ ਦੇ ਸਾਰੇ ਹੀ ਧਰਮਾਂ ਦੇ ਸਤਿਕਾਰ ਲਈ ਧਾਰਮਿਕ ਅਸਥਾਨਾਂ ਨੂੰ ਇਕਵੰਜਾ ਇਕਵੰਜਾ ਸੌ ਰੁਪਏ ਭੇਜੇ ਅਤੇ ਕਿਹਾ ਕਿ
ਉਪਸਥਿਤ ਹੋਈ ਸਮੁੱਚੀ ਸੰਗਤ ਨੂੰ ਕਰੋੜ ਕਰੋੜ ਮੁਬਾਰਕਾਂ। ਸਤਿਗੁਰੂ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੀ ਦਾਤ ਬਖਸ਼ਿਸ਼ ਕਰੇ। ਮੈਂ ਬੇਨਤੀ ਕਰਨਾ ਚਾਹੁੰਦਾ, ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਸਭਾ ਨੌਜਵਾਨ ਪਿੰਡ ਜੈਤੇ ਵਾਲੀ, ਔਰ ਉਹਨਾਂ ਦੇ ਜੇ ਪ੍ਰਧਾਨ ਸਾਹਿਬ ਨਹੀਂ ਤਾਂ ਕੋਈ ਵੀ ਸਭਾ ਦਾ ਮੈਂਬਰ, ਕੋਈ ਵੀ ਸਭਾ ਦਾ ਮੈਂਬਰ ਆਏ, ਉਹ ਆ ਕੇ ਆਪਣਾ ਅਤੇ ਪ੍ਰਧਾਨ ਸਾਹਿਬ ਜੀ ਦਾ ਸਨਮਾਨ ਸਤਿਕਾਰ ਇੱਥੋਂ ਪ੍ਰਾਪਤ ਕਰੇ। ਬਹੁਤ ਬਹੁਤ ਧੰਨਵਾਦ। ਆ ਹੋ ਗਿਆ ਤੁਹਾਡਾ, ਇੱਕ ਮਿੰਟ ਹੈ ਜੀ, ਇਹ ਹੋ ਗਿਆ ਪ੍ਰਧਾਨ ਜੀ ਦਾ। ਇੱਕ ਮਿੰਟ ਹੈ ਜੀ, ਆ ਨੇੜੇ ਹੋ ਜਾਓ। ਮਹਿਮੀ ਜਠੇਰਿਆਂ ਵਾਸਤੇ ਇਕਵੰਜਾ ਸੌ, ਪਵਾਰ ਜਠੇਰਿਆਂ ਵਾਸਤੇ ਇਕਵੰਜਾ ਸੌ, ਚੰਦੜ ਜਠੇਰਿਆਂ ਵਾਸਤੇ ਇਕਵੰਜਾ ਸੌ, ਗੁਰੂ ਰਵਿਦਾਸ ਗੁਰੂ ਘਰ ਵਾਸਤੇ ਇਕਵੰਜਾ ਸੌ, ਸਿੰਘ ਸਭਾ ਗੁਰਦੁਆਰਾ ਇਕਵੰਜਾ ਸੌ, ਬਾਬਾ ਜੀਵਨ ਦਾਸ ਜੀ ਇਕਵੰਜਾ ਸੌ, ਕੁੱਲੀ ਵਾਲੀ ਸਰਕਾਰ ਇਕਵੰਜਾ ਸੌ। ਇਹ ਸਾਰਿਆਂ ਮਹਾਂਪੁਰਸ਼ਾਂ ਦੇ ਚਰਨਾਂ 'ਚ ਵਾਰ-ਵਾਰ ਨਮਨ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਤ।
ਇਸ ਮੌਕੇ ਸਮੂਹ ਗ੍ਰਾਮ ਪੰਚਾਇਤ ਦੀ ਸਰਪੰਚ ਸਮਿਤਰੀ ਦੇਵੀ ਨੇ ਮੈਂਬਰਾਂ ਸਮੇਤ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਨ ਤੇ ਸਿਰਪਾਓ ਦੇ ਕੇ ਨਿਵਾਜਿਆ ਗਿਆ।
ਭੈਣ ਜੀ ਸਮਿਤਰੀ ਦੇਵੀ ਜੀ ਆਉਣ ਤੇ ਆਪਣਾ ਸਨਮਾਨ ਹਾਸਲ ਕਰਨ ਤੇ ਸਭ ਤੋਂ ਪਹਿਲਾਂ ਉਹਨਾਂ ਵੱਲੋਂ ਆਪਣੇ ਮੈਂਬਰ ਪੰਚਾਇਤ, ਸਾਰੀ ਪੰਚਾਇਤ ਦਾ ਸਨਮਾਨ। ਹਾਂਜੀ, ਸੋ ਨਿਰਭੈ, ਜੋ ਬੋਲੇ ਸੋ ਨਿਰਭੈ ਸੰਤ ਬਾਬਾ ਫੂਲਨਾਥ ਮਹਾਰਾਜ ਕੀ। ਜੋ ਬੋਲੇ ਸੋ ਨਿਰਭੈ ਸੰਤ ਬਾਬਾ ਬ੍ਰਹਮਨਾਥ ਮਹਾਰਾਜ ਕੀ। ਜੋ ਬੋਲੇ ਸੋ ਨਿਰਭੈ ਸੰਤ ਰਿਖੀ ਰਾਮ ਮਹਾਰਾਜ ਕੀ ਜੈ। ਸਾਰੀ ਸੰਗਤ ਬੋਲੋ ਜੀ, ਜੈ ਗੁਰਦੇਵ, ਜੈ ਭੀਮ। ਸੋ ਸਾਰੇ ਹੀ ਗ੍ਰਾਮ ਪੰਚਾਇਤ ਜੈਤੇਵਾਲੀ ਦੇ ਔਰ ਮਾਨਯੋਗ ਸਰਪੰਚ ਸਾਹਿਬਾਂ ਦਾ ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਟਾਈਮ ਟੇਬਲ ਦੇ ਮੁਤਾਬਕ ਲਿਸਟ ਕਾਫੀ ਲੰਬੀ ਹੈ।
ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਨ ਵਾਲੇ ਸੰਤ ਅਵਤਾਰ ਦਾਸ ਜੀ ਚਹੇੜੂ, ਸਾਬਕਾ ਸਰਪੰਚ ਕੁਲਵਿੰਦਰ ਜੀ ਖੋਥੜਾਂ, ਯੂਕੇ ਤੋਂ ਵਿਸ਼ੇਸ਼ ਤੌਰ ਤੇ ਆਏ ਰਾਮਦਾਸ ਜੀ ਚੰਦੜ, ਉਹਨਾਂ ਦੀ ਪਤਨੀ ਮੀਰਾ ਜੀ, ਓਮ ਪ੍ਰਕਾਸ਼ ਮਹਿਤੋ, ਉਹਨਾਂ ਦੀ ਪਤਨੀ ਆਸ਼ਾ ਜੀ ਅਤੇ ਇਟਲੀ ਨਿਵਾਸੀ ਬੀਬੀ ਇੰਦਰਜੀਤ ਕੌਰ ਜੀ, ਪੰਜਾਬੀ ਗੀਤਕਾਰਾਂ ਵਿੱਚ ਵਿਸ਼ੇਸ਼ ਅਹਿਮੀਅਤ ਰੱਖਣ ਵਾਲੇ ਮਹਿੰਦਰ ਮਹੇੜੂ ਜੀ, ਧਰਮਪਾਲ ਚਹੇੜੂ, ਮਿਸਤਰੀ ਭੋਲਾ ਰਾਮ ਜੀ, ਗੁਰੂ ਘਰ ਦੇ ਸੇਵਾਦਾਰ ਪਵਾਰ ਜਠੇਰੇ ਦੇ ਸੇਵਾਦਾਰ ਰਾਜਾ ਪਵਾਰ, ਸੁਰਿੰਦਰਪਾਲ ਜਿੰਦੂ, ਸਵਾਰਨਾ ਰਾਮ ਜੀ, ਸਾਬਕਾ ਪੰਚ ਬੂਟਾ ਰਾਮ ਮੈਮੀ, ਸਾਬਕਾ ਪੰਚ ਅਸ਼ੋਕ ਕੁਮਾਰ ਚੰਦੜ, ਬੈਂਕ ਮੈਨੇਜਰ ਬਾਊ ਦੇਸ ਰਾਜ ਜੀ, ਬਾਊ ਮੰਗਤ ਰਾਮ ਜੀ, ਬਾਊ ਜੋਗਿੰਦਰਪਾਲ ਜੀ, ਬਾਊ ਅਮਰਦੇਵ ਜੀ, ਬਲਵੀਰ ਚੰਦੜ, ਬਿੰਦਰ ਚੰਦੜ ਆਦਿ ਨੂੰ ਪ੍ਰਬੰਧਕਾਂ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਨ ਤੇ ਸਿਰਪਾਓ ਦੇ ਕੇ ਨਿਵਾਜਿਆ ਗਿਆ। ਇਸ ਮੌਕੇ ਸੂਰਮਾ ਪੰਜਾਬ ਦੇ ਮੁੱਖ ਸੰਪਾਦਕ ਅਮਰਜੀਤ ਸਿੰਘ ਅਤੇ ਹੋਰ ਪੱਤਰਕਾਰਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ, ਆਪਣੇ ਸੁਝਾਅ ਭਰੇ ਕਮੈਂਟਸ ਜ਼ਰੂਰ ਕਰੋ। ਜਿਨ੍ਹਾਂ ਅਜੇ ਤੱਕ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਤੇ ਲਾਈਕ ਨਹੀਂ ਕੀਤਾ ਹੈ, ਪਹਿਲਾਂ ਉਹ ਕਰੋ ਅਤੇ ਫਿਰ ਉਸ ਦਾ ਸਕਰੀਨਸ਼ਾਟ ਸਾਡੇ WhatsApp ਦਿੱਤੇ ਨੰਬਰਾਂ ਤੇ ਭੇਜ ਦਿਓ। ਧੰਨਵਾਦ ਸਹਿਤ ਮੈਂ ਤੁਹਾਡਾ ਆਪਣਾ ਹੋਸਟ ਅਮਰਦੀਪ ਟੰਡਾ।